Hello.
Hello.
Service. Hello.
What do you mean service? ਕੀ ਮਤਲਬ ਸਰਵਿਸ?
ਨਹੀਂ ਜੀ, ਤੁਹਾਡਾ ਨੰਬਰ ਗੂਗਲ ਤੋਂ ਚੱਕਿਆ ਸੀਗਾ, ਐਸਕੋਰਟ ਸਰਵਿਸ ਇਨ ਚੰਡੀਗੜ੍ਹ।
ਤਾਂ ਸਰ, ਇੱਥੇ ਬਹੁਤ ਜ਼ਿਆਦਾ ਨਾ ਰਿਸਪੈਕਟਿਵ ਫੈਮਿਲੀਜ਼ ਦਾ ਨੰਬਰ ਹੈ ਇਹ। ਤੁਸੀਂ ਐਵੇਂ ਕਿਵੇਂ ਕਹਿ ਸਕਦੇ ਹੋਗੇ? ਇੱਕ ਬਹੁਤ ਜ਼ਿਆਦਾ ਰਿਸਪੈਕਟਫੁਲੀ ਫੈਮਿਲੀਜ਼ ਹੁੰਦੀ ਹੈ, ਉਹਦੇ ਵਿੱਚ ਕੁੜੀ ਨਾਲ ਗੱਲ ਕਰ ਰਹੇ ਹੋ ਤੁਸੀਂ, ਔਰ ਤੁਸੀਂ ਮੈਨੂੰ ਸਪੋਰਟ ਬੋਲ ਰਹੇ ਹੋ। ਮੈਂ ਤੁਹਾਡੀ ਕੰਪਲੇਨ ਕਰ ਰਹੀ ਹਾਂ।
ਨਹੀਂ ਨਹੀਂ, ਤੁਸੀਂ ਕਿੱਥੇ ਕਰੋਗੇ ਕੰਪਲੇਨ?
ਨਹੀਂ, ਤੁਸੀਂ ਇੱਕ ਦਿਨ ਪਹਿਲਾਂ ਵੀ ਮੈਨੂੰ ਕਾਲ ਕੀਤੀ ਸੀ, ਉਦੋਂ ਵੀ ਤੁਸੀਂ ਇਹੀ ਕੁਛ ਬੋਲਿਆ, ਹੁਣ ਵੀ ਤੁਸੀਂ ਇਹੀ ਕੁਛ ਬੋਲਿਆ। ਕੀ ਮਤਲਬ?
ਮੇਰੀ ਗੱਲ ਸੁਣੋ।
ਮਤਲਬ ਜਾਣ ਬੁੱਝ ਕੇ ਤੁਸੀਂ ਮੈਨੂੰ ਜ਼ਿਆਦਾ ਪਰੇਸ਼ਾਨ।
ਨੋ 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 ਮੈਮ, ਮੈਡਮ, ਮੇਰੀ ਗੱਲ ਸੁਣੋ ਇੱਕ ਵਾਰੀ। ਮੈਂ ਗੂਗਲ ਦੇ ਉੱਪਰ ਸਰਚ ਕੀਤਾ ਸੀ ਐਸਕੋਰਟ।
ਨਹੀਂ, ਇਹੋ ਜਿਹੇ ਮੁੰਡਿਆਂ ਦੇ ਜਿਹੜੇ ਹੁੰਦੇ ਆ ਨਾ ਲੋਕ, ਜੇ ਇਹ ਜਿਹੇ ਸੋਚ ਵਾਲੇ, ਉਹਨਾਂ ਦੇ ਪ੍ਰਤੀ ਐਕਸ਼ਨ ਜ਼ਰੂਰ ਚੱਕਣਾ ਚਾਹੀਦਾ ਅਤੇ ਮੈਂ ਜ਼ਰੂਰ ਐਕਸ਼ਨ ਲਵਾਉਂਗੀ ਤੁਹਾਡੇ ਹੈ ਨਾ ਅਗੇਂਸਟ।
ਤੁਸੀਂ ਮੇਰੀ ਗੱਲ ਸੁਣੋ, ਤੁਸੀਂ ਜਿੱਥੇ ਐਕਸ਼ਨ ਲਾਉਣਾ ਲਾ ਲਓ, ਮੇਰੀ ਗੱਲ ਸੁਣੋ, ਤੇ ਮੈਂ ਵੀ ਐਕਸ਼ਨ ਲਾ ਲੂੰਗਾ ਵੀ ਤੁਹਾਡਾ ਨੰਬਰ, ਤੁਹਾਡੀ ਜਿਹੜੀ ਆ ਏਜੰਸੀ ਹੈਗੀ ਇਹ ਰਜਿਸਟਰਡ ਹੈਗੀ, ਠੀਕ ਹੈ, ISO ਪ੍ਰਮਾਣਿਤ ਹੈਗੀ ਤੁਹਾਡੀ ਰਜਿਸਟਰੀ, MSME ਪ੍ਰਮਾਣਿਤ ਹੈਗੀ, ਰੀਆ ਫਰੈਂਡਸ਼ਿਪ ਕਲੱਬ ਨਾਮ ਤੋਂ ਤੁਹਾਡਾ ਨਹੀਂ ਬਣਿਆ ਹੋਇਆ ਇਹ ਆਫਿਸ ਤੇ ਨਹੀਂ ਤੁਹਾਡੀ ਵੈਬਸਾਈਟ ਬਣੀ ਹੋਈ, ਉੱਥੇ ਤੁਹਾਡਾ ਨੰਬਰ ਨਹੀਂ ਪਾਇਆ ਹੋਇਆ, ਤੁਸੀਂ ਰੀਆ ਨਹੀਂ ਬੋਲ ਰਹੇ। ਮੈਨੂੰ ਇਸ ਗੱਲ ਦਾ ਜਵਾਬ ਦੇ ਦਿਓ।
ਤੁਹਾਨੂੰ ਕੰਮ ਕੀ ਹੈ? ਪਹਿਲਾਂ ਕੰਮ ਦੱਸੋ ਤੁਹਾਨੂੰ।
ਜੋ ਕੰਮ ਵਾਸਤੇ ਤੁਸੀਂ ਆਨਲਾਈਨ ਐਡੀ ਵੱਡੀ ਐਡ ਲਾਉਂਦੇ ਹੋ ਕਿ ਫਰੈਂਡਸ਼ਿਪ ਕਰੋ, ਮੀਟਿੰਗ ਕਰੋ, ਮੌਜ ਮਸਤੀ ਕਰੋ, ਅਕੇਲੇ ਮੇ ਜ਼ਿੰਦਗੀ ਗੁਜ਼ਾਰੋ ਆਪਣੇ,
ਤਾਂ ਜੈਂਟਲਮੈਨ ਜੀ, ਉਹਦੇ ਲਈ ਰੁਪੀਜ਼ ਲੱਗਦੇ ਹੈ, ਪੈਸੇ ਲੱਗਦੇ ਹੈਗੇ, ਮਨੀ ਲੱਗਦੀ ਹੈ।
ਤਾਂ ਦੇਖੋ ਫਿਰ ਉਹੀ ਤਾਂ ਕਰਾਂ, ਤੁਸੀਂ ਆਪਣੇ ਆਪ ਨੂੰ ਦੇਖੋ, ਆਪਣੀ ਜੋ ਵੀ ਕਮੀਆਂ ਨੂੰ ਛੁਪਾਉਣ ਦੇ ਲਈ ਤੁਸੀਂ most popular, most respective person ਆਏ ਕਿ we are most respective person, ਇੱਦਾਂ ਦੀ ਤੁਸੀਂ ਲੈਂਗੁਏਜ ਯੂਜ਼ ਕਰ ਰਹੇ ਹੋ। ਹਾਂ, ਸਿੱਧਾ ਕਹੋ ਨਾ। ਮੇਰੇ ਪਹਿਲੀ ਵਰਡਿੰਗ ਕੀ ਸੀ ਜਦੋਂ ਮੈਂ ਤੁਹਾਨੂੰ ਕਾਲ ਕੀਤੀ? ਮੈਡਮ, ਤੁਹਾਡਾ ਨਾਮ ਕੀ ਹੈ? What's your name ma'am?
ਹਾਂ, ਫਿਰ ਅਸੀਂ ਹਰ ਇੱਕ ਨੂੰ ਸਿੱਧਾ ਐਵੇਂ ਨਹੀਂ ਕਹਿ ਸਕਦੇ ਨਾ, ਅਗਲਾ ਕਈ ਵਾਰ ਸਾਡੀ ਚੈਕਿੰਗ ਵੀ ਕਰ ਸਕਦਾ ਨਾ। ਕਈ ਵਾਰ ਉਹ ਐਂ ਹੁੰਦਾ ਵੀ ਕੋਈ ਜਿਹੜਾ ਸੋਸ਼ਲ ਵਰਕਰ ਹੁੰਦੇ ਹੈ ਜਾਂ ਕੋਈ ਪੁਲਿਸ ਸਰਵਿਸ 'ਚ ਹੁੰਦੀ ਹੈਗੀ, ਉਹ ਸਾਨੂੰ ਸਾਡਾ ਅਗੇਂਸਟ ਐਕਸ਼ਨ ਲੈਣ ਵਾਸਤੇ ਸਾਨੂੰ ਉਹ ਜਾਲ ਵਿੱਚ ਉਹ ਕਰਦੇ ਵੀ, ਤਾਂ ਕਰਕੇ ਅਸੀਂ ਉਹ ਕਰਦੇ ਹਾਂ।
ਤੁਸੀਂ ਮੇਰੀ ਗੱਲ ਸੁਣੋ ਵੀ ਮੈਂ ਇਸ ਟਾਈਮ ਚੰਡੀਗੜ੍ਹ ਸਟੇ ਕੀਤਾ ਹੋਇਆ, ਮੈਂ ਉਹ 'ਚ ਸੁਰਖਾਬ ਦੇ ਵਿੱਚ,
ਹਾਂਜੀ।
ਤੇ ਬੈਠਾ ਬੈਠਾ ਦੇਖੋ, ਮੈਂ ਤੁਹਾਨੂੰ ਝੂਠ ਨਹੀਂ ਬੋਲਦਾ। ਪਹਿਲਾਂ ਤੁਹਾਡਾ ਨੇਮ ਦੱਸੋ ਜੀ ਮੈਨੂੰ, ਕਿਉਂਕਿ ਜਿੰਨਾ ਚਿਰ ਆਪਾਂ ਨੂੰ ਸਾਹਮਣੇ ਵਾਲਾ ਨੇਮ ਨਾ ਪਤਾ ਹੋਵੇ ਨਾ, ਗੱਲ ਕਰਨ ਦੇ ਵਿੱਚ ਉਹ ਸਕੂਨ ਨਹੀਂ ਮਿਲਦਾ। What's your name?
ਅਮੀਨ ਹੈ ਮੇਰਾ ਨਾਮ।
ਅਮੀਨ, ਓਕੇ. ਹਾਂ ਅਮੀਨ, ਮੇਰੀ ਗੱਲ ਸੁਣੋ ਤੁਸੀਂ ਕਿ ਅਸੀਂ ਬੈਠੇ ਸੀ, ਡਰਿੰਕ ਕਰ ਰਹੇ ਸੀ, ਤੇ ਮੇਰੇ ਫਰੈਂਡ ਨੇ ਕਿਹਾ ਕਿ ਵਿਹਲਾ ਬੈਠਾ ਬੋਰ ਹੋ ਰਿਹਾ ਤੂੰ ਹਨਾ, ਤੇ ਤੂੰ ਕੋਈ ਐਸਕੋਰਟ ਸਰਵਿਸ ਮੰਗਾ ਲਾ।
ਹਾਂਜੀ।
ਦੇਖੋ, ਮੈਂ ਨੰਬਰ ਸਰਚ ਕੀਤਾ ਐਸਕੋਰਟ ਸਰਵਿਸ ਇਨ ਚੰਡੀਗੜ੍ਹ ਤੇ ਤੁਹਾਡਾ ਆਪਣੀ ਰੀਆ ਫਰੈਂਡਸ਼ਿਪ ਕਲੱਬ ਤੇ ਤੁਹਾਡਾ ਨੰਬਰ ਹੀ ਉੱਤੇ ਆਇਆ, ਤਾਂ ਕਰਕੇ ਮੈਂ ਕਾਲ ਲਈ। ਮੈਂ ਡਾਇਰੈਕਟ ਮੇਰਾ ਫਸਟ ਵਰਡ ਕੀ ਸੀ? ਸਰਵਿਸ, ਕਿਉਂਕਿ that is code word, ਇਹ ਕੋਡ ਵਰਡ ਹੁੰਦਾ ਹੈਗਾ।
ਕੋਡ ਵਰਡ ਤਾਂ ਹੈ ਸਰ, ਪਰ ਸਾਨੂੰ ਵੀ ਸਾਡੀ ਉਹ ਥੋੜ੍ਹੀ ਸਿਕਿਉਰਿਟੀ ਰੱਖਣੀ ਪੈਂਦੀ ਹੈ। ਹਾਂ, ਦੱਸੋ ਤੁਹਾਨੂੰ ਕੀ ਕੀ ਸਰਵਿਸ ਚਾਹੀਦੀ ਹੈਗੀ?
ਹਾਂ, ਸਰਵਿਸ ਦੇਖੋ ਇਹ ਹੈ ਵੀ ਰੂਮ ਦੇ ਵਿੱਚ ਹਾਲ ਫਿਲਹਾਲ ਮੈਂ ਇਕੱਲਾ ਹੀ ਹਾਂ, ਠੀਕ ਹੈ, ਤੇ ਮੈਨੂੰ ਮਤਲਬ ਏਜ ਚਾਹੀਦੀ ਹੈ 25 to 35, ਠੀਕ ਹੈ, ਤੇ weight and height no matter, ਠੀਕ ਹੈ।
ਜੀ। ਜੀ ਸਰ, ਜੀ ਸਰ।
I required full night, okay?
ਜੀ।
ਹਾਂ, okay, what is the price, tell me.
Price sir ਤੁਹਾਨੂੰ ਜਿਵੇਂ ਸਰਵਿਸ ਹੋਊਗੀ ਉਸਦੇ ਅਕੋਰਡਿੰਗ ਹੀ ਮਿਲੂਗੀ, ਦੱਸਾਂਗੇ ਮਤਲਬ।
ਅੱਛਾ,
ਸਰਵਿਸ ਉਹਦੇ ਅਕੋਰਡਿੰਗ ਹੀ ਮਿਲੂ ਤੁਹਾਨੂੰ, ਜਿਵੇਂ ਤੁਸੀਂ ਪ੍ਰਾਈਜ਼ ਰੱਖੋਗੇ। ਪਹਿਲਾਂ ਤੁਸੀਂ ਦੱਸੋ ਵੀ ਤੁਹਾਡਾ ਕੀ ਬਜਟ ਹੈ?
ਬਜਟ ਦੀ ਗੱਲ ਦੱਸ ਦਿੰਦਾ ਵੀ ਸਭ ਤੋਂ ਪਹਿਲਾਂ ਤਾਂ ਹੁਣ ਟਾਈਮ ਹੋਏਗਾ 5 ਵਜੇ। ਮੈਂ ਤੁਹਾਨੂੰ ਸਾਰੀ ਮੇਰੀ ਜੋ ਸ਼ਡਿਊਲ ਹੈ ਨਾਈਟ ਦਾ ਮੈਂ ਤੁਹਾਨੂੰ ਦੱਸ ਦਿੰਦਾ ਵੀ ਸ਼ਡਿਊਲ ਆਪਣਾ ਕਿੱਦਾਂ ਦਾ ਰਹੇਗਾ। ਦੇਖੋ, ਡਿਨਰ ਹੋਏਗਾ, ਡਿਨਰ ਮੇਰੇ ਨਾਲ ਹੋਏਗਾ। ਡਿਨਰ ਦੇ ਵਿੱਚ ਜੋ ਵੀ ਉਹਨਾਂ ਦੀ ਡਿਮਾਂਡ ਹੋਏਗੀ ਆਪਾਂ ਡਿਨਰ ਵੀ ਕਰਵਾਉਣਾ ਹੈਗਾ, ਠੀਕ ਹੈ, ਫਸਟ ਆਫ ਆਲ, ਠੀਕ ਹੈ। ਤੇ ਕੋਕ
ਪਹਿਲਾਂ ਤਾਂ ਐਕਸਕਿਊਜ਼ ਮੀ ਸਰ, ਮੈਂ ਤੁਹਾਨੂੰ ਗੱਲ ਦੱਸਾਂ, ਉਹ ਮੈਂ ਹੀ ਆਊਂਗੀ, ਅਮੀਨ ਹੀ ਆਊਗੀ ਤੁਹਾਡੇ ਕੋਲ, ਹੋਰ ਕੋਈ।
ਅੱਛਾ, ਤੁਸੀਂ ਆਓਗੇ।
ਹਾਂਜੀ, ਤੁਸੀਂ ਜਿਹੜੀ ਉਹ ਏਜ ਗਰੁੱਪ ਕਿਹਾ ਹੈਗਾ ਅਤੇ ਉਹ ਸਭ ਮੈਂ ਉਹ ਕਰਦੀ ਹਾਂ ਉਸ ਚੀਜ਼ ਨੂੰ ਫੋਲੋ।
ਓਕੇ, ਤੇ ਮੈਂ ਤੁਹਾਨੂੰ ਦੱਸ ਦਿੰਦਾ ਵੀ ਸਭ ਤੋਂ ਪਹਿਲਾਂ ਡਿਨਰ ਹੋਏਗਾ ਆਪਣਾ, ਠੀਕ ਹੈ।
ਜੀ ਸਰ।
ਬਿਫੋਰ ਡਿਨਰ ਆਪਣੀ ਕੋਕਟੇਲ ਐਂਡ ਮੋਕਟੇਲ ਪਾਰਟੀ ਵੀ ਹੋਏਗੀ।
ਸਰ।
ਹਾਂ, ਕੋਕਟੇਲ ਹੋਏਗੀ। ਕੋਕਟੇਲ ਦੇ ਵਿੱਚ ਤੁਸੀਂ ਕੀ ਲੈਣਾ ਪਸੰਦ ਕਰੋਗੇ?
ਸਰ, ਐਕਸਕਿਊਜ਼ ਮੀ, ਮੈਂ ਉਹ ਨਹੀਂ ਕਰਦੀ, ਮੇਰੇ ਰੋਜ਼ੇ ਚੱਲ ਰਹੇ ਆ ਨਾ ਇਸ ਟਾਈਮ, ਮੈਂ ਨਹੀਂ ਕਰਦੀ।
ਓਕੇ, ਡਰਿੰਕ ਨਹੀਂ ਕਰੋਗੇ ਤੁਸੀਂ?
ਜੀ ਸਰ।
ਫਿਰ ਤੁਸੀਂ ਕੋਈ ਹੋਰ ਸਰਵਿਸ, ਹੋਰ ਕਿਸੇ ਕੁੜੀ ਦੇ ਦਿਓ ਫਿਰ ਸਾਨੂੰ।
ਠੀਕ ਹੈ ਜੀ।
ਫਿਰ without drink how can possible this kind of romance?
ਉਹ ਤਾਂ ਕੋਈ ਨਹੀਂ ਸਰ, ਤੁਹਾਨੂੰ ਮਿਲ ਕੇ ਪਤਾ ਲੱਗ ਜੂਗਾ।
ਹਾਂ,
ਮਿਲ ਕੇ ਪਤਾ ਲੱਗ ਜੂਗਾ ਤੁਹਾਨੂੰ।
ਪਤਾ ਤਾਂ ਲੱਗ ਜੂਗਾ, ਪਰ ਤੁਸੀਂ ਬਜਟ ਦੱਸੋ। ਕੋਈ ਗੱਲ ਨਹੀਂ, ਆਪਾਂ ਚਲੋ ਇੱਕ ਵਾਰੀ ਮੈਂ ਵੀ ਮਨਾ ਕਰ ਦਾਂਗਾ, ਚਲੋ ਕੋਈ ਗੱਲ ਨਹੀਂ, ਮੈਂ ਵੀ ਨਹੀਂ ਡਰਿੰਕ ਕਰੂੰਗਾ। ਚਲੋ ਤੁਸੀਂ ਦੱਸੋ ਤੁਸੀਂ ਕੀ ਲਓਗੇ ਸਰਵਿਸ ਦਾ ਫੁੱਲ, ਮਤਲਬ ਫੁੱਲ ਨਾਈਟ ਸਟੇ ਕਰੋਗੇ ਜਾਂ half night around 12 AM to 1 AM? ਦੱਸੋ।
ਹਾਂ, ਫੁੱਲ ਨਾਈਟ ਸਰ। ਕੰਮ ਤਾਂ ਦੇਖੋ ਪੈਸੇ ਦੀ ਹੁੰਦੀ ਹੈ ਜੀ, ਪੈਸਾ ਤੁਸੀਂ ਅਗਰ ਫੁੱਲ ਰੱਖੋਗੇ।
ਫੁੱਲ ਨਾਈਟ। ਹਾਂ, ਮੈਨੂੰ ਦੱਸੋ ਬਜਟ ਦੱਸੋ ਕੀ ਹੈ ਉਹਦੇ ਵਿੱਚ। ਦੇਖੋ, ਓਰਲ ਵੀ ਹੋਏਗਾ।
ਸਰ, ਲਮਸਮ 15,000 ਰੁਪਇਆ ਲੱਗੇਗਾ ਤੁਹਾਨੂੰ, ਮੈਂ ਦੱਸ ਦਿੰਦੀ ਹਾਂ ਜੀ।
ਠੀਕ ਹੈ, ਜਿਸ ਵਿੱਚ ਓਰਲ ਵੀ ਹੋਏਗਾ, ਠੀਕ ਹੈ, ਸਮਝ ਗਏ ਹੋਣੇ ਤੁਸੀਂ ਵੀ ਤੁਹਾਨੂੰ ਵੀ ਓਰਲ ਹੋਣਾ ਪਏਗਾ 6-9 ਪੋਜੀਸ਼ਨ ਦੇ ਵਿੱਚ।
ਔਰ
ਤੇ ਹਾਂ, ਹੋ ਜਾਓਗੇ?
ਜੀ ਸਰ। ਬਾਕੀ ਸਰ ਦੇਖੋ, ਅਗਰ ਪਰਸਨ ਇੱਕ ਹੈ ਜਾਂ ਦੋ ਹੈ, ਉਹ ਬਾਅਦ ਦੀ ਗੱਲ ਹੈਗੀ।
ਨਹੀਂ ਨਹੀਂ, ਮੈਂ ਸਿੰਗਲ ਪਰਸਨ, ਸਿੰਗਲ ਪਰਸਨ।
ਔਰ ਟ੍ਰਿਪ ਸਿਰਫ ਦੋ ਜਾਂ ਤਿੰਨ ਲੱਗਣੀਆਂ।
ਠੀਕ ਹੈ, ਠੀਕ ਹੈ, ਚਲੋ ਤੁਸੀਂ ਐਂ ਕਰੋ, ਆਹ ਮੇਰਾ WhatsApp ਹੈ, ਤਾਂ ਤੁਸੀਂ ਮੇਰੇ ਨਾਲ ਦੁਬਾਰਾ ਤੁਸੀਂ ਰੀਕਾਲ ਕਰਿਓ ਤੇ ਜੋ ਵੀ ਤੁਹਾਡਾ ਹੈਗਾ ਪਹਿਲਾਂ ਐਡਵਾਂਸ ਕਿੰਨਾ ਮੈਨੂੰ ਦੱਸ ਦਿਓ, ਠੀਕ ਹੈ?
ਠੀਕ ਹੈ। ਹਾਂ ਸਰ, ਤੁਹਾਨੂੰ ਫੋਟੋ ਵਗੈਰਾ ਭੇਜ ਦਿੰਦੀ ਹੈਗੀ ਅਤੇ ਵੀਡੀਓ ਕਾਲ ਵੀ ਭੇਜ ਦਿੰਦੀ ਹੈਗੀ ਤੁਹਾਨੂੰ।
ਹਾਂ ਠੀਕ ਠੀਕ, ਮੈਂ ਵੇਟ, ਹਾਂ ਮੈਂ ਵੇਟ ਕਰਦਾ।